ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਇਹ ਵੀਡੀਓ ਵਿੱਚ ਤੁਹਾਨੂੰ ਮਿਲੇਗਾ ਕਰਪਟ DSP ਦਾ ਅੰਤ। ਬਹੁਤ ਰੌਬ ਮਾਰਦਾ ਸੀ, ਪਿੰਡ ਦੀ ਕੁੜੀ ਬਣੀ ਇੰਸਪੈਕਟਰ ਫੜਨ ਜ਼ਾਲਮ ਨੂੰ। ਪੰਜਾਬ ਦੇ ਛੋਟੇ ਜਿਹੇ ਪਿੰਡ ਰੌਣਕਪੁਰ ਦੀ ਕਹਾਣੀ ਹੈ, ਜਿੱਥੇ ਪਿਛਲੇ ਕਈ ਸਾਲਾਂ ਤੋਂ ਇੱਕ ਨਾਂ ਲੋਕਾਂ ਦੇ ਦਿਲਾਂ ਵਿੱਚ ਡਰ ਬਣ ਕੇ ਵਸਦਾ ਸੀ, ਉਹ ਸੀ DSP Harcharan Singh. Harcharan Singh ਦਾ ਅਸਲ 'ਚ ਕੋਈ ਰੌਬ ਨਹੀਂ ਸੀ, ਉਹ ਤਾਂ ਸਿਰਫ ਕੁਰਸੀ ਦਾ ਨਸ਼ਾ ਸੀ, ਜਿਸ ਦੀ ਵਰਤੋਂ ਕਰਕੇ ਉਹ ਪਿੰਡ ਦੇ ਸਿੱਧੇ ਸਾਦੇ ਲੋਕਾਂ ਨੂੰ ਲੁੱਟਦਾ ਅਤੇ ਤੰਗ ਕਰਦਾ ਸੀ। ਉਹ ਆਪਣੀ ਵਰਦੀ ਦੀ ਤਾਕਤ ਨੂੰ ਆਪਣੀ ਨਿੱਜੀ ਜਾਗੀਰ ਸਮਝਦਾ ਸੀ, ਜਿਸ ਦੇ ਸਾਹਮਣੇ ਕਿਸੇ ਦੀ ਆਵਾਜ਼ ਉੱਚੀ ਨਹੀਂ ਹੋ ਸਕਦੀ ਸੀ। ਉਹ ਗਰੀਬਾਂ ਦੀਆਂ ਜ਼ਮੀਨਾਂ ਤੇ ਨਾਜਾਇਜ਼ ਕਬਜ਼ੇ ਕਰਵਾਉਂਦਾ, ਰਿਸ਼ਵਤ ਲੈ ਕੇ ਵੱਡੇ ਮੁਜਰਮਾਂ ਨੂੰ ਛੱਡ ਦਿੰਦਾ ਅਤੇ ਜਿਹੜਾ ਵੀ ਉਸ ਦੇ ਰਾਹ ਵਿੱਚ ਆਉਂਦਾ, ਉਸ ਨੂੰ ਝੂਠੇ ਕੇਸਾਂ ਵਿੱਚ ਫਸਾ ਕੇ ਜੇਲ੍ਹ ਦੀਆਂ ਸਲਾਖਾਂ ਪਿੱਛੇ ਧੱਕ ਦਿੰਦਾ ਸੀ। ਪਿੰਡ ਦੇ ਹਰ ਵਿਅਕਤੀ ਦੀ ਜ਼ਿੰਦਗੀ ਉਸ ਦੇ ਰਹਿਮੋ-ਕਰਮ ਤੇ ਸੀ ਅਤੇ ਉਸ ਦਾ ਰੌਬ ਇੰਨਾ ਜ਼ਿਆਦਾ ਸੀ ਕਿ ਲੋਕ ਉਸ ਨੂੰ ਦੇਖ ਕੇ ਆਪਣਾ ਰਾਹ ਬਦਲ ਲੈਂਦੇ ਸਨ। ਹਰਚਰਨ ਸਿੰਘ ਦੇ ਇਸ ਜ਼ੁਲਮ ਦੀ ਕਹਾਣੀ ਦਾ ਸਭ ਤੋਂ ਦੁਖਦਾਈ ਅਧਿਆਇ ਉਦੋਂ ਲਿਖਿਆ ਗਿਆ, ਜਦੋਂ ਉਸਨੇ ਪਿੰਡ ਦੇ ਇੱਕ ਇਮਾਨਦਾਰ ਕਿਸਾਨ ਗੁਰਬਖਸ਼ ਸਿੰਘ ਦੀ ਜ਼ਮੀਨ ਹੜੱਪਣ ਦੀ ਕੋਸ਼ਿਸ਼ ਕੀਤੀ। ਗੁਰਬਖਸ਼ ਸਿੰਘ ਨੇ ਵਿਰੋਧ ਕੀਤਾ ਤਾਂ DSP Harcharan Singh ਨੇ ਉਸ ਨੂੰ ਅਤੇ ਉਸ ਦੇ ਪਰਿਵਾਰ ਨੂੰ ਅਜਿਹੀ ਤਕਲੀਫ ਦਿੱਤੀ ਕਿ ਸਾਰਾ ਪਿੰਡ ਹਿੱਲ ਗਿਆ। ਉਸਨੇ ਝੂਠੇ ਕੇਸ ਵਿੱਚ ਗੁਰਬਖਸ਼ ਸਿੰਘ ਨੂੰ ਫਸਾਇਆ ਅਤੇ ਉਹਨਾਂ ਦੇ ਘਰ ਦੀ ਇੱਜ਼ਤ ਨੂੰ ਤਾਰ-ਤਾਰ ਕਰਨ ਦੀ ਧਮਕੀ ਦਿੱਤੀ, ਜਿਸ ਕਰਕੇ ਗੁਰਬਖਸ਼ ਸਿੰਘ ਨੂੰ ਦਿਲ ਦਾ ਦੌਰਾ ਪੈ ਗਿਆ ਅਤੇ ਉਹ ਦੁਨੀਆ ਤੋਂ ਚੱਲ ਵਸਿਆ। ਇਸ ਜ਼ੁਲਮ ਨੇ ਇੱਕ ਨੌਜਵਾਨ ਕੁੜੀ ਦੇ ਦਿਲ ਵਿੱਚ ਬਦਲੇ ਦੀ ਅੱਗ ਬਾਲ ਦਿੱਤੀ, ਜੋ ਸੀ ਗੁਰਬਖਸ਼ ਸਿੰਘ ਦੀ ਧੀ ਸਿਮਰਨ। ਸਿਮਰਨ, ਜੋ ਆਪਣੇ ਪਿਤਾ ਦੀ ਮੌਤ ਅਤੇ ਆਪਣੇ ਪਰਿਵਾਰ ਤੇ ਹੋਏ ਜ਼ੁਲਮ ਨੂੰ ਕਦੇ ਭੁੱਲ ਨਹੀਂ ਸਕੀ, ਨੇ ਉਸੇ ਦਿਨ ਆਪਣੇ ਮਨ ਵਿੱਚ ਇੱਕ ਪ੍ਰਣ ਲਿਆ ਕਿ ਉਹ ਇਸ ਜ਼ਾਲਮ DSP Harcharan Singh ਨੂੰ ਉਸ ਦੀ ਅਸਲੀ ਜਗ੍ਹਾ ਦਿਖਾਏਗੀ। ਪਰ ਕਿਸ ਤਰ੍ਹਾਂ? ਉਹ ਜਾਣਦੀ ਸੀ ਕਿ ਗਰੀਬੀ ਅਤੇ ਕਮਜ਼ੋਰੀ ਦੇ ਨਾਲ ਉਹ ਕਦੇ ਵੀ ਤਾਕਤਵਰ DSP ਦਾ ਸਾਹਮਣਾ ਨਹੀਂ ਕਰ ਸਕਦੀ। ਇਸ ਲਈ ਉਸਨੇ ਤਾਕਤ ਹਾਸਲ ਕਰਨ ਦਾ ਰਸਤਾ ਚੁਣਿਆ, ਉਹ ਗਿਆਨ ਅਤੇ ਵਰਦੀ। ਸਿਮਰਨ ਨੇ ਪਿੰਡ ਛੱਡਿਆ, ਸ਼ਹਿਰ ਵਿੱਚ ਆ ਕੇ ਦਿਨ-ਰਾਤ ਮਿਹਨਤ ਕੀਤੀ, ਗੁਜ਼ਾਰਾ ਕਰਨ ਲਈ ਛੋਟੇ-ਮੋਟੇ ਕੰਮ ਕੀਤੇ ਅਤੇ ਆਪਣੀ ਪੜ੍ਹਾਈ ਜਾਰੀ ਰੱਖੀ। ਉਸ ਦੇ ਦਿਲ ਵਿੱਚ ਪਿਤਾ ਦੀ ਯਾਦ ਅਤੇ ਹਰਚਰਨ ਸਿੰਘ ਦੇ ਜ਼ੁਲਮ ਦਾ ਕਹਿਰ ਹਮੇਸ਼ਾ ਉਸ ਨੂੰ ਪ੍ਰੇਰਿਤ ਕਰਦਾ ਰਿਹਾ। ਜਦੋਂ ਵੀ ਉਹ ਥੱਕਦੀ, ਉਸ ਦੇ ਮਨ ਵਿੱਚ DSP ਦੀ ਰੌਬ ਵਾਲੀ ਤਸਵੀਰ ਆ ਜਾਂਦੀ ਅਤੇ ਉਹ ਦੁਬਾਰਾ ਨਵੀਂ ਤਾਕਤ ਨਾਲ ਮਿਹਨਤ ਵਿੱਚ ਜੁਟ ਜਾਂਦੀ। ਕਈ ਸਾਲਾਂ ਦੀ ਅਣਥੱਕ ਮਿਹਨਤ, ਬੇਅੰਤ ਮੁਸ਼ਕਿਲਾਂ ਅਤੇ ਕਈ ਅਸਫਲਤਾਵਾਂ ਤੋਂ ਬਾਅਦ ਉਹ ਪਲ ਆਇਆ ਜਿਸ ਦਾ ਉਸ ਨੂੰ ਇੰਤਜ਼ਾਰ ਸੀ। ਸਿਮਰਨ ਨੇ ਪੰਜਾਬ ਪੁਲਿਸ ਵਿੱਚ ਇੰਸਪੈਕਟਰ ਦੇ ਅਹੁਦੇ ਲਈ ਪ੍ਰੀਖਿਆ ਪਾਸ ਕਰ ਲਈ।
ਜਦੋਂ ਨਤੀਜਾ ਆਇਆ ਤਾਂ ਉਸ ਦੀਆਂ ਅੱਖਾਂ ਵਿੱਚੋਂ ਖੁਸ਼ੀ ਦੇ ਹੰਝੂ ਵਹਿ ਤੁਰੇ, ਪਰ ਇਹ ਖੁਸ਼ੀ ਸਿਰਫ ਸਫਲਤਾ ਦੀ ਨਹੀਂ ਸੀ, ਬਲਕਿ ਬਦਲੇ ਦੀ ਲੜਾਈ ਸ਼ੁਰੂ ਕਰਨ ਦੀ ਖੁਸ਼ੀ ਸੀ। ਉਸ ਦਾ ਇੱਕੋ ਇੱਕ ਮਕਸਦ ਸੀ, ਆਪਣੀ ਵਰਦੀ ਦੀ ਤਾਕਤ ਨਾਲ DSP Harcharan Singh ਨੂੰ ਕਾਨੂੰਨ ਦੇ ਕਟਹਿਰੇ ਵਿੱਚ ਖੜ੍ਹਾ ਕਰਨਾ। ਉਸਨੇ ਆਪਣੀ ਸਿਖਲਾਈ ਪੂਰੀ ਕੀਤੀ ਅਤੇ ਆਪਣੇ ਅਸਲ ਮਿਸ਼ਨ ਤੇ ਨਿਕਲਣ ਲਈ ਤਿਆਰ ਹੋ ਗਈ। ਇਹ ਸਿਮਰਨ ਦੇ ਸਫ਼ਰ ਦਾ ਸਭ ਤੋਂ ਭਾਵੁਕ ਪੜਾਅ ਸੀ, ਜਿੱਥੇ ਇੱਕ ਗਰੀਬ ਕਿਸਾਨ ਦੀ ਧੀ ਨੇ ਆਪਣੇ ਸਬਰ ਅਤੇ ਮਿਹਨਤ ਨਾਲ ਆਪਣੇ ਲਈ ਤਾਕਤ ਦਾ ਰਾਹ ਬਣਾ ਲਿਆ, ਤਾਂ ਜੋ ਉਹ ਉਸ ਜ਼ਾਲਮ ਨਾਲ ਲੜ ਸਕੇ ਜਿਸਨੇ ਉਸ ਦੇ ਪਰਿਵਾਰ ਦੀ ਜ਼ਿੰਦਗੀ ਤਬਾਹ ਕਰ ਦਿੱਤੀ ਸੀ। ਇੰਸਪੈਕਟਰ ਸਿਮਰਨ ਦੇ ਰੂਪ ਵਿੱਚ ਸਿਮਰਨ ਨੇ ਆਪਣੀ ਪਹਿਲੀ ਪੋਸਟਿੰਗ ਲਈ ਜਾਣਬੁੱਝ ਕੇ ਉਸੇ ਜ਼ਿਲ੍ਹੇ ਦੀ ਚੋਣ ਕੀਤੀ ਜਿੱਥੇ DSP Harcharan Singh ਤਾਇਨਾਤ ਸੀ। ਹੁਣ ਉਹ ਸਿਮਰਨ ਨਹੀਂ ਸੀ ਜਿਸ ਦਾ ਪਿਤਾ ਹਰਚਰਨ ਸਿੰਘ ਦੇ ਜ਼ੁਲਮ ਦਾ ਸ਼ਿਕਾਰ ਹੋਇਆ ਸੀ। ਉਹ ਹੁਣ ਵਰਦੀ ਦੀ ਤਾਕਤ ਵਾਲੀ ਇੱਕ ਕਾਨੂੰਨ ਦੀ ਰਖਵਾਲੀ ਸੀ। ਜਦੋਂ ਉਹ ਪਹਿਲੀ ਵਾਰ ਥਾਣੇ ਪਹੁੰਚੀ ਤਾਂ ਉਸਨੇ ਆਪਣੇ ਅੰਦਰ ਪਿਤਾ ਦੇ ਅੰਤਿਮ ਸੰਸਕਾਰ ਦੀਆਂ ਯਾਦਾਂ ਨੂੰ ਦੱਬ ਕੇ ਰੱਖਿਆ। ਉਸ ਦਾ ਮਿਸ਼ਨ ਸਪਸ਼ਟ ਸੀ, ਭਾਵਨਾਵਾਂ ਨੂੰ ਪਾਸੇ ਰੱਖ ਕੇ ਸਬੂਤਾਂ ਦੇ ਆਧਾਰ ਤੇ ਕਾਰਵਾਈ ਕਰਨਾ। ਹਰਚਰਨ ਸਿੰਘ, ਜੋ ਕਿ ਆਪਣੇ ਰੋਬ ਵਿੱਚ ਮਸਤ ਸੀ, ਨੇ ਪਹਿਲਾਂ ਤਾਂ ਨਵੀਂ ਇੰਸਪੈਕਟਰ ਤੇ ਕੋਈ ਖਾਸ ਧਿਆਨ ਨਹੀਂ ਦਿੱਤਾ। ਉਸ ਨੂੰ ਲੱਗਿਆ ਕਿ ਇਹ ਵੀ ਦੂਜੇ ਕਰਮਚਾਰੀਆਂ ਵਾਂਗ ਰਿਸ਼ਵਤ ਦੀ ਗ੍ਰਿਫਤ ਵਿੱਚ ਆ ਜਾਵੇਗੀ ਜਾਂ ਉਸ ਦੇ ਡਰ ਕਾਰਨ ਚੁੱਪ ਰਹੇਗੀ। ਪਰ ਸਿਮਰਨ ਅਲੱਗ ਸੀ। ਉਸਨੇ ਆਪਣਾ ਕੰਮ ਬਹੁਤ ਹੀ ਚੁੱਪਚਾਪ ਅਤੇ ਸਿਸਟਮੈਟਿਕ ਤਰੀਕੇ ਨਾਲ ਸ਼ੁਰੂ ਕੀਤਾ। ਉਹ ਹਰਚਰਨ ਸਿੰਘ ਦੇ ਪਿਛਲੇ ਸਾਰੇ ਕੇਸਾਂ ਦੀ ਫਾਈਲਿੰਗ ਅਤੇ ਉਸ ਦੇ ਹਾਲ ਹੀ ਦੇ ਰਿਸ਼ਵਤ ਦੇ ਮਾਮਲਿਆਂ ਦੀ ਜਾਂਚ ਕਰਨ ਲੱਗ ਪਈ। ਉਸਨੇ ਪਿੰਡ ਦੇ ਉਹਨਾਂ ਲੋਕਾਂ ਨਾਲ ਗੁਪਤ ਤਰੀਕੇ ਨਾਲ ਸੰਪਰਕ ਕੀਤਾ ਜੋ ਹਰਚਰਨ ਸਿੰਘ ਦੇ ਜ਼ੁਲਮ ਦੇ ਸ਼ਿਕਾਰ ਹੋਏ ਸਨ, ਪਰ ਡਰ ਕਾਰਨ ਆਵਾਜ਼ ਨਹੀਂ ਚੁੱਕਦੇ ਸਨ। ਸਿਮਰਨ ਨੇ ਉਹਨਾਂ ਵਿੱਚ ਭਰੋਸਾ ਜਗਾਇਆ ਕਿ ਹੁਣ ਉਹਨਾਂ ਨੂੰ ਡਰਨ ਦੀ ਲੋੜ ਨਹੀਂ, ਕਾਨੂੰਨ ਉਹਨਾਂ ਦੇ ਨਾਲ ਹੈ। ਹੌਲੀ-ਹੌਲੀ ਉਸਨੇ ਬੇਨਾਮੀ ਸ਼ਿਕਾਇਤਾਂ ਅਤੇ ਗੁਪਤ ਗਵਾਹੀਆਂ ਇਕੱਠੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ, ਜਿਨ੍ਹਾਂ ਨੂੰ ਉਹ ਬਹੁਤ ਸੁਰੱਖਿਅਤ ਥਾਵਾਂ ਤੇ ਰੱਖਦੀ ਸੀ। ਉਸ ਨੂੰ ਪਤਾ ਸੀ ਕਿ ਇੱਕ ਵੀ ਗਲਤੀ ਉਸ ਦੇ ਮਿਸ਼ਨ ਨੂੰ ਖਤਰੇ ਵਿੱਚ ਪਾ ਸਕਦੀ ਹੈ, ਇਸ ਲਈ ਉਹ ਹਰ ਕਦਮ ਬਹੁਤ ਸੋਚ ਸਮਝ ਕੇ ਚੁੱਕਦੀ ਸੀ। ਜਦੋਂ ਹਰਚਰਨ ਸਿੰਘ ਨੂੰ ਹੌਲੀ-ਹੌਲੀ ਮਹਿਸੂਸ ਹੋਇਆ ਕਿ ਕੋਈ ਉਸ ਦੇ ਖਿਲਾਫ ਅੰਦਰੋਂ ਹੀ ਕੋਈ ਸਾਜ਼ਿਸ਼ ਰਚ ਰਿਹਾ ਹੈ, ਤਾਂ ਉਸਨੇ ਵੀ ਆਪਣੀਆਂ ਚਾਲਾਂ ਚੱਲਣੀਆਂ ਸ਼ੁਰੂ ਕਰ ਦਿੱਤੀਆਂ। ਉਸ ਨੂੰ ਸ਼ੱਕ ਹੋਇਆ ਕਿ ਕੋਈ ਤਾਂ ਹੈ ਜੋ ਉਸ ਦੇ ਸਾਰੇ ਕੰਮਾਂ ਤੇ ਨਜ਼ਰ ਰੱਖ ਰਿਹਾ ਹੈ, ਪਰ ਉਸ ਦੀ ਨਜ਼ਰ ਅਜੇ ਵੀ ਇੰਸਪੈਕਟਰ ਸਿਮਰਨ ਤੇ ਨਹੀਂ ਪਈ ਸੀ, ਕਿਉਂਕਿ ਉਸ ਨੂੰ ਕੀ ਪਤਾ ਸੀ ਕਿ ਜਿਸ ਕੁੜੀ ਨੂੰ ਉਸਨੇ ਕਦੇ ਕਮਜ਼ੋਰ ਸਮਝ ਕੇ ਜ਼ੁਲਮ ਕੀਤਾ ਸੀ, ਉਹੀ ਅੱਜ ਉਸ ਦਾ ਕਾਲ ਬਣ ਕੇ ਆਈ ਹੈ। ਸਿਮਰਨ ਨੂੰ ਪਤਾ ਸੀ ਕਿ ਹਰਚਰਨ ਸਿੰਘ ਸਿਰਫ ਰਿਸ਼ਵਤਖੋਰ ਹੀ ਨਹੀਂ, ਸਗੋਂ ਕਾਫੀ ਖਤਰਨਾਕ ਵੀ ਹੈ ਅਤੇ ਉਸ ਨੂੰ ਫੜਨ ਲਈ ਕੋਈ ਛੋਟਾ-ਮੋਟਾ ਸਬੂਤ ਕੰਮ ਨਹੀਂ ਆਵੇਗਾ। ਉਸ ਨੂੰ ਚਾਹੀਦਾ ਸੀ ਹਰਚਰਨ ਸਿੰਘ ਨੂੰ ਰੰਗੇ ਹੱਥੀਂ ਫੜਨਾ। ਇਸ ਲਈ ਸਿਮਰਨ ਨੇ ਇੱਕ ਵੱਡੇ ਆਪਰੇਸ਼ਨ ਦੀ ਤਿਆਰੀ ਸ਼ੁਰੂ ਕਰ ਦਿੱਤੀ। ਉਸਨੇ ਆਪਣੇ ਭਰੋਸੇਯੋਗ ਸੂਤਰਾਂ ਦੀ ਮਦਦ ਨਾਲ ਇੱਕ ਅਜਿਹੇ ਵੱਡੇ ਰਿਸ਼ਵਤ ਦੇ ਮਾਮਲੇ ਦਾ ਪਤਾ ਲਗਾਇਆ, ਜਿੱਥੇ ਹਰਚਰਨ ਸਿੰਘ ਇੱਕ ਵੱਡੇ ਡਰੱਗ ਡੀਲਰ ਨੂੰ ਬਚਾਉਣ ਲਈ ਕਰੋੜਾਂ ਰੁਪਏ ਲੈਣ ਵਾਲਾ ਸੀ। ਸਿਮਰਨ ਨੇ ਇਸ ਸਾਰੇ ਮਾਮਲੇ ਦੀ ਜਾਣਕਾਰੀ ਪੂਰੀ ਤਰ੍ਹਾਂ ਗੁਪਤ ਰੱਖਦੇ ਹੋਏ ਉੱਚ ਅਧਿਕਾਰੀਆਂ ਨੂੰ ਦਿੱਤੀ। ਇੱਥੇ ਉਸਨੇ ਆਪਣੀ ਪੁਰਾਣੀ ਪਛਾਣ ਦਾ ਜ਼ਿਕਰ ਨਹੀਂ ਕੀਤਾ, ਸਿਰਫ ਇੱਕ ਇਮਾਨਦਾਰ ਅਫਸਰ ਦੇ ਤੌਰ ਤੇ ਸਬੂਤ ਪੇਸ਼ ਕੀਤੇ। ਡੀਜੀਪੀ ਦਫ਼ਤਰ ਨੂੰ ਵੀ ਇਹ ਸਬੂਤ ਇੰਨੇ ਮਜ਼ਬੂਤ ਲੱਗੇ ਕਿ ਉਹਨਾਂ ਨੇ ਤੁਰੰਤ ਇੱਕ ਵਿਸ਼ੇਸ਼ ਵਿਜੀਲੈਂਸ ਟੀਮ ਬਣਾਉਣ ਦੀ ਮਨਜ਼ੂਰੀ ਦੇ ਦਿੱਤੀ, ਜਿਸ ਦੀ ਅਗਵਾਈ ਕਰਨ ਵਾਲੀ ਹੋਰ ਕੋਈ ਨਹੀਂ ਬਲਕਿ ਖੁਦ ਇੰਸਪੈਕਟਰ ਸਿਮਰਨ ਹੀ ਸੀ। ਹਰਚਰਨ ਸਿੰਘ, ਜੋ ਹਰ ਵੇਲੇ ਆਪਣੇ ਆਪ ਨੂੰ ਸਭ ਤੋਂ ਸਿਆਣਾ ਅਤੇ ਤਾਕਤਵਰ ਸਮਝਦਾ ਸੀ, ਉਸ ਨੂੰ ਅਜੇ ਵੀ ਅੰਦਾਜ਼ਾ ਨਹੀਂ ਸੀ ਕਿ ਉਸ ਦੇ ਆਪਣੇ ਹੀ ਮਹਿਕਮੇ ਵਿੱਚੋਂ ਉਸ ਦੇ ਖਿਲਾਫ ਇੱਕ ਵੱਡਾ ਜਾਲ ਬੁਣਿਆ ਜਾ ਰਿਹਾ ਹੈ। ਆਪਰੇਸ਼ਨ ਦਾ ਦਿਨ ਆ ਗਿਆ। ਮੌਕਾ ਸੀ ਰਾਤ ਦਾ, ਜਦੋਂ ਹਰਚਰਨ ਸਿੰਘ ਇੱਕ ਗੁਪਤ ਥਾਂ ਤੇ ਡਰੱਗ ਡੀਲਰ ਤੋਂ ਰਿਸ਼ਵਤ ਦੇ ਪੈਸੇ ਲੈਣ ਵਾਲਾ ਸੀ। ਸਿਮਰਨ ਨੇ ਆਪਣੀ ਟੀਮ ਨੂੰ ਪੂਰੀ ਸਾਵਧਾਨੀ ਨਾਲ ਤਿਆਰ ਕੀਤਾ। ਉਹਨਾਂ ਨੇ ਪਹਿਲਾਂ ਹੀ ਸਾਰੀ ਜਗ੍ਹਾ ਤੇ ਕੈਮਰੇ ਅਤੇ ਰਿਕਾਰਡਿੰਗ ਉਪਕਰਨ ਲਗਾ ਦਿੱਤੇ ਸਨ। ਸਿਮਰਨ ਖੁਦ ਇੱਕ ਸਾਦੇ ਕੱਪੜਿਆਂ ਵਿੱਚ ਲੁਕ ਕੇ ਉਸ ਜਗ੍ਹਾ ਦੇ ਬਿਲਕੁਲ ਨਜ਼ਦੀਕ ਮੌਜੂਦ ਸੀ। ਉਸ ਦੀ ਨਜ਼ਰ ਹਰਚਰਨ ਸਿੰਘ ਦੀ ਹਰ ਹਰਕਤ ਤੇ ਸੀ। ਜਦੋਂ ਹਰਚਰਨ ਸਿੰਘ ਆਪਣੇ ਪੂਰੇ ਰੌਬ ਅਤੇ ਤਾਕਤ ਨਾਲ ਗੱਡੀ ਵਿੱਚੋਂ ਨਿਕਲਿਆ, ਤਾਂ ਉਸ ਨੂੰ ਕੋਈ ਸ਼ੱਕ ਨਹੀਂ ਹੋਇਆ ਕਿ ਉਹ ਜਾਲ ਵਿੱਚ ਫਸ ਚੁੱਕਾ ਹੈ। ਜਦੋਂ ਰਿਸ਼ਵਤ ਦੀ ਵੱਡੀ ਰਕਮ ਉਸ ਦੇ ਹੱਥਾਂ ਵਿੱਚ ਪਹੁੰਚੀ ਅਤੇ ਉਸਨੇ ਸਾਰੇ ਪੈਸੇ ਆਪਣੇ ਬੈਗ ਵਿੱਚ ਰੱਖ ਲਏ, ਤਾਂ ਸਿਮਰਨ ਨੇ ਤੁਰੰਤ ਆਪਣੀ ਟੀਮ ਨੂੰ ਸੰਕੇਤ ਦਿੱਤਾ। ਪਲਾਂ ਵਿੱਚ ਵਿਜੀਲੈਂਸ ਟੀਮ ਨੇ ਉਸ ਜਗ੍ਹਾ ਨੂੰ ਘੇਰ ਲਿਆ। ਜਦੋਂ ਹਰਚਰਨ ਸਿੰਘ ਨੇ ਇੰਸਪੈਕਟਰ ਸਿਮਰਨ ਨੂੰ ਵਰਦੀ ਵਿੱਚ ਆਪਣੇ ਸਾਹਮਣੇ ਖੜੀ ਦੇਖਿਆ, ਤਾਂ ਉਸ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਉਸ ਦਾ ਰੋਬ, ਉਸ ਦੀ ਤਾਕਤ, ਸਭ ਕੁਝ ਇੱਕ ਪਲ ਵਿੱਚ ਖਤਮ ਹੋ ਗਿਆ। ਉਹ ਹੈਰਾਨ ਅਤੇ ਗੁੱਸੇ ਨਾਲ ਸਿਮਰਨ ਵੱਲ ਦੇਖਿਆ। ਤੁਮ ਤੂੰ ਕੀ ਕਰ ਰਹੀ ਹੈ? ਸਿਮਰਨ ਨੇ ਇੱਕ ਡੂੰਘਾ ਸਾਹ ਲਿਆ ਅਤੇ ਬੜੇ ਹੀ ਸ਼ਾਂਤ ਅਤੇ ਅਧਿਕਾਰਕ ਲਹਿਜੇ ਵਿੱਚ ਜਵਾਬ ਦਿੱਤਾ, ਡੀਐਸਪੀ ਸਾਹਿਬ, ਮੈਂ ਸਿਰਫ ਆਪਣਾ ਫਰਜ਼ ਨਿਭਾ ਰਹੀ ਹਾਂ। ਤੁਹਾਨੂੰ ਕਾਨੂੰਨ ਦੀ ਉਲੰਘਣਾ ਕਰਨ ਦੇ ਦੋਸ਼ ਵਿੱਚ ਰੰਗੇ ਹੱਥੀਂ ਗ੍ਰਿਫਤਾਰ ਕੀਤਾ ਜਾਂਦਾ ਹੈ। ਇਹ ਉਹ ਪਲ ਸੀ ਜਦੋਂ ਜ਼ੁਲਮ ਦੀ ਹਰਚਰਨ ਸਿੰਘ ਵਾਲੀ ਇਮਾਰਤ ਤਾਸ਼ ਦੇ ਪੱਤਿਆਂ ਵਾਂਗ ਡਿੱਗ ਗਈ। ਉਸ ਦੇ ਮੂੰਹੋਂ ਇੱਕ ਸ਼ਬਦ ਵੀ ਨਹੀਂ ਨਿਕਲਿਆ ਜਦੋਂ ਉਸ ਦੇ ਹੱਥਾਂ ਵਿੱਚ ਹੱਥਕੜੀਆਂ ਪਾਈਆਂ ਗਈਆਂ। ਇਹ ਸਿਰਫ ਇੱਕ ਕਰਪਟ ਅਫਸਰ ਦੀ ਗ੍ਰਿਫਤਾਰੀ ਨਹੀਂ ਸੀ, ਇਹ ਇੱਕ ਪਿੰਡ ਦੀ ਕੁੜੀ ਵੱਲੋਂ ਆਪਣੇ ਪਿਤਾ ਦੇ ਇਨਸਾਫ ਦੀ ਜਿੱਤ ਸੀ, ਜਿਸ ਨੇ ਸਾਬਤ ਕਰ ਦਿੱਤਾ ਕਿ ਸੱਚਾਈ ਅਤੇ ਇਮਾਨਦਾਰੀ ਦੀ ਤਾਕਤ ਕਿਸੇ ਵੀ ਰੌਬ ਅਤੇ ਕੁਰਸੀ ਦੀ ਤਾਕਤ ਤੋਂ ਵੱਡੀ ਹੁੰਦੀ ਹੈ।
ਹਰਚਰਨ ਸਿੰਘ ਦੀ ਗ੍ਰਿਫਤਾਰੀ ਦੀ ਖਬਰ ਅੱਗ ਵਾਂਗ ਪੂਰੇ ਜ਼ਿਲ੍ਹੇ ਵਿੱਚ ਫੈਲ ਗਈ। ਲੋਕਾਂ ਨੂੰ ਪਹਿਲਾਂ ਤਾਂ ਯਕੀਨ ਹੀ ਨਹੀਂ ਆਇਆ ਕਿ ਜਿਹੜਾ DSP ਇੰਨਾ ਰੋਬ ਮਾਰਦਾ ਸੀ ਅਤੇ ਜਿਸ ਦਾ ਨਾਂ ਸੁਣ ਕੇ ਲੋਕ ਡਰਦੇ ਸਨ, ਉਹ ਅੱਜ ਜੇਲ੍ਹ ਦੀਆਂ ਸਲਾਖਾਂ ਪਿੱਛੇ ਪਹੁੰਚ ਗਿਆ ਹੈ। ਪਿੰਡ ਰੌਣਕਪੁਰ ਵਿੱਚ ਤਾਂ ਜਿਵੇਂ ਦੀਵਾਲੀ ਮਨਾਈ ਗਈ, ਲੋਕ ਇੱਕ ਦੂਜੇ ਨੂੰ ਮਠਿਆਈਆਂ ਵੰਡਣ ਲੱਗੇ। ਸਿਮਰਨ ਨੇ ਬਾਅਦ ਵਿੱਚ ਜਨਤਕ ਤੌਰ ਤੇ ਦੱਸਿਆ ਕਿ ਉਹ ਕਿਵੇਂ ਹਰਚਰਨ ਸਿੰਘ ਦੇ ਜ਼ੁਲਮ ਦਾ ਸ਼ਿਕਾਰ ਹੋਈ ਸੀ ਅਤੇ ਕਿਵੇਂ ਉਸਨੇ ਇਸ ਮੁਕਾਮ ਤੱਕ ਪਹੁੰਚਣ ਲਈ ਦਿਨ-ਰਾਤ ਮਿਹਨਤ ਕੀਤੀ। ਉਸ ਦੇ ਦੱਸੇ ਗਏ ਸਾਰੇ ਸਬੂਤ, ਵੀਡੀਓ ਰਿਕਾਰਡਿੰਗਾਂ ਅਤੇ ਗਵਾਹੀਆਂ ਇੰਨੀਆਂ ਮਜ਼ਬੂਤ ਸਨ ਕਿ ਹਰਚਰਨ ਸਿੰਘ ਦਾ ਕੇਸ ਪੂਰੀ ਤਰ੍ਹਾਂ ਕਮਜ਼ੋਰ ਹੋ ਗਿਆ। ਉਸ ਦੇ ਖਿਲਾਫ ਨਾ ਸਿਰਫ ਰਿਸ਼ਵਤਖੋਰੀ ਦੇ ਕੇਸ ਦਰਜ ਹੋਏ, ਸਗੋਂ ਪਿਛਲੇ ਸਾਰੇ ਜ਼ੁਲਮਾਂ ਅਤੇ ਝੂਠੇ ਕੇਸਾਂ ਦੀ ਵੀ ਜਾਂਚ ਸ਼ੁਰੂ ਹੋ ਗਈ। ਉਸ ਨੂੰ ਆਪਣੀ ਨੌਕਰੀ ਤੋਂ ਬਰਖਾਸਤ ਕਰ ਦਿੱਤਾ ਗਿਆ ਅਤੇ ਕਈ ਸਾਲਾਂ ਦੀ ਸਜ਼ਾ ਸੁਣਾਈ ਗਈ। ਹਰਚਰਨ ਸਿੰਘ ਦਾ ਅੰਤ ਸਿਰਫ ਉਸ ਦੇ ਕਰੀਅਰ ਦਾ ਅੰਤ ਨਹੀਂ ਸੀ, ਇਹ ਉਸ ਰੌਬ ਦਾ ਅੰਤ ਸੀ ਜੋ ਉਸਨੇ ਆਪਣੀ ਵਰਦੀ ਦੀ ਤਾਕਤ ਨਾਲ ਬਣਾਇਆ ਹੋਇਆ ਸੀ। ਸਿਮਰਨ ਨੇ ਸਿਰਫ ਆਪਣੇ ਪਿਤਾ ਨੂੰ ਹੀ ਇਨਸਾਫ ਨਹੀਂ ਦਿਵਾਇਆ, ਬਲਕਿ ਉਹਨਾਂ ਸਾਰੇ ਲੋਕਾਂ ਨੂੰ ਇਨਸਾਫ ਦਿਵਾਇਆ ਜੋ ਹਰਚਰਨ ਸਿੰਘ ਦੇ ਜ਼ੁਲਮ ਹੇਠ ਦੱਬੇ ਹੋਏ ਸਨ। ਇਸ ਘਟਨਾ ਨੇ ਪੰਜਾਬ ਪੁਲਿਸ ਵਿੱਚ ਵੀ ਇੱਕ ਸਕਾਰਾਤਮਕ ਸੰਦੇਸ਼ ਦਿੱਤਾ ਕਿ ਕਾਨੂੰਨ ਦੀ ਵਰਦੀ ਇਨਸਾਫ ਲਈ ਹੈ, ਜ਼ੁਲਮ ਲਈ ਨਹੀਂ। ਇਹ ਕਹਾਣੀ ਸਾਨੂੰ ਦੱਸਦੀ ਹੈ ਕਿ ਭਾਵੇਂ ਜ਼ਾਲਮ ਕਿੰਨਾ ਵੀ ਤਾਕਤਵਰ ਕਿਉਂ ਨਾ ਹੋਵੇ, ਜੇਕਰ ਇਮਾਨਦਾਰੀ ਅਤੇ ਹਿੰਮਤ ਨਾਲ ਕੰਮ ਕੀਤਾ ਜਾਵੇ, ਤਾਂ ਉਸ ਨੂੰ ਜਲਦੀ ਜਾਂ ਦੇਰ ਨਾਲ ਕਾਨੂੰਨ ਦੇ ਕਟਹਿਰੇ ਵਿੱਚ ਲਿਆਂਦਾ ਜਾ ਸਕਦਾ ਹੈ। ਸਿਮਰਨ ਦੀ ਇਹ ਜਿੱਤ ਆਉਣ ਵਾਲੀਆਂ ਪੀੜ੍ਹੀਆਂ ਲਈ ਇੱਕ ਪ੍ਰੇਰਣਾ ਬਣ ਗਈ। ਉਹ ਹੁਣ ਸਿਰਫ ਇੱਕ ਇੰਸਪੈਕਟਰ ਨਹੀਂ ਸੀ, ਉਹ ਇਨਸਾਫ ਅਤੇ ਹਿੰਮਤ ਦਾ ਪ੍ਰਤੀਕ ਸੀ। ਉਸ ਦੀ ਕਹਾਣੀ ਸੁਣ ਕੇ ਪਿੰਡਾਂ ਦੀਆਂ ਹੋਰ ਕੁੜੀਆਂ ਨੇ ਵੀ ਪੜ੍ਹਾਈ ਅਤੇ ਮੁਸ਼ਕਿਲਾਂ ਦਾ ਸਾਹਮਣਾ ਕਰਨ ਦੀ ਹਿੰਮਤ ਦਿਖਾਈ, ਇਹ ਸੋਚ ਕੇ ਕਿ ਜੇ ਸਿਮਰਨ ਕਰ ਸਕਦੀ ਹੈ ਤਾਂ ਉਹ ਵੀ ਕਰ ਸਕਦੀਆਂ ਹਨ। ਸਿਮਰਨ ਨੇ ਆਪਣੀ ਸਫਲਤਾ ਨੂੰ ਕਿਸੇ ਨਿੱਜੀ ਬਦਲੇ ਵਜੋਂ ਨਹੀਂ ਦੇਖਿਆ, ਬਲਕਿ ਇਸ ਨੂੰ ਸਿਸਟਮ ਨੂੰ ਸਾਫ਼ ਕਰਨ ਦੀ ਇੱਕ ਜਿੱਤ ਵਜੋਂ ਦੇਖਿਆ। ਉਸਨੇ ਆਪਣੀ ਨੌਕਰੀ ਵਿੱਚ ਇਮਾਨਦਾਰੀ ਅਤੇ ਨਿਡਰਤਾ ਦਾ ਰਾਹ ਜਾਰੀ ਰੱਖਿਆ ਅਤੇ ਜਲਦੀ ਹੀ ਉਸ ਨੂੰ ਉਸ ਦੇ ਵਧੀਆ ਕੰਮ ਲਈ ਸਨਮਾਨਿਤ ਵੀ ਕੀਤਾ ਗਿਆ। ਹਰਚਰਨ ਸਿੰਘ ਦਾ ਮਾਮਲਾ ਪੂਰੇ ਦੇਸ਼ ਵਿੱਚ ਇੱਕ ਮਿਸਾਲ ਬਣ ਗਿਆ ਕਿ ਕਿਵੇਂ ਇੱਕ ਆਮ ਵਿਅਕਤੀ ਵੀ ਆਪਣੀ ਮਿਹਨਤ ਅਤੇ ਹਿੰਮਤ ਨਾਲ ਸਭ ਤੋਂ ਵੱਡੇ ਭ੍ਰਿਸ਼ਟਾਚਾਰੀ ਨੂੰ ਫੜ ਸਕਦਾ ਹੈ। ਇਹ ਸਾਰੀ ਕਹਾਣੀ ਸਾਨੂੰ ਇੱਕ ਬਹੁਤ ਹੀ ਮਹੱਤਵਪੂਰਨ ਸਿੱਖਿਆ ਦਿੰਦੀ ਹੈ। ਜ਼ਿੰਦਗੀ ਵਿੱਚ ਭਾਵੇਂ ਕਿੰਨੀਆਂ ਵੀ ਮੁਸ਼ਕਿਲਾਂ ਆਉਣ, ਆਪਣੇ ਇਰਾਦੇ ਅਤੇ ਇਮਾਨਦਾਰੀ ਨੂੰ ਕਦੇ ਨਾ ਛੱਡੋ। ਜ਼ੁਲਮ ਦੇ ਸਾਹਮਣੇ ਚੁੱਪ ਰਹਿਣਾ ਵੀ ਜ਼ੁਲਮ ਸਹਿਣ ਦੇ ਬਰਾਬਰ ਹੁੰਦਾ ਹੈ। ਇਸ ਲਈ ਜੇ ਤੁਹਾਡੇ ਨਾਲ ਜਾਂ ਤੁਹਾਡੇ ਆਲੇ-ਦੁਆਲੇ ਕਿਸੇ ਨਾਲ ਗਲਤ ਹੋ ਰਿਹਾ ਹੈ, ਤਾਂ ਕਾਨੂੰਨ ਤੇ ਭਰੋਸਾ ਰੱਖੋ ਅਤੇ ਸਹੀ ਤਰੀਕੇ ਨਾਲ ਆਪਣੀ ਆਵਾਜ਼ ਚੁੱਕੋ।
ਤਾਕਤ ਦਾ ਸਹੀ ਇਸਤੇਮਾਲ ਹੀ ਅਸਲੀ ਇਨਸਾਫ ਹੈ। ਸਿਮਰਨ ਨੇ ਸਾਨੂੰ ਸਿਖਾਇਆ ਕਿ ਵਰਦੀ ਸਿਰਫ ਇੱਕ ਕੱਪੜਾ ਨਹੀਂ, ਇਹ ਇੱਕ ਜ਼ਿੰਮੇਵਾਰੀ ਹੈ ਅਤੇ ਉਸ ਦੀ ਜ਼ਿੰਦਗੀ ਦਾ ਮਕਸਦ ਸਿਰਫ DSP Harcharan Singh ਨੂੰ ਫੜਨਾ ਨਹੀਂ ਸੀ, ਸਗੋਂ ਇਹ ਸਾਬਤ ਕਰਨਾ ਸੀ ਕਿ ਇਨਸਾਫ ਹਰ ਕਿਸੇ ਲਈ ਹੁੰਦਾ ਹੈ, ਭਾਵੇਂ ਉਹ ਕਿੰਨਾ ਵੀ ਗਰੀਬ ਕਿਉਂ ਨਾ ਹੋਵੇ। ਉਸਨੇ ਆਪਣੇ ਕਾਰਨਾਮੇ ਨਾਲ ਹਰ ਪਾਸੇ ਇਨਸਾਫ ਦੀ ਇੱਕ ਨਵੀਂ ਰੋਸ਼ਨੀ ਪਾਈ ਅਤੇ ਜ਼ੁਲਮ ਨੂੰ ਜੜ੍ਹੋਂ ਪੁੱਟਣ ਦੀ ਇੱਕ ਮਿਸਾਲ ਕਾਇਮ ਕੀਤੀ। ਉਸ ਦੀ ਕਹਾਣੀ ਸਦਾ ਯਾਦ ਰੱਖਣ ਵਾਲੀ ਹੈ। ਇਸ ਕਹਾਣੀ ਦਾ ਨੈਤਿਕ ਉਪਦੇਸ਼ ਇਹ ਹੈ ਕਿ ਸੱਚਾਈ ਅਤੇ ਇਮਾਨਦਾਰੀ ਦੀ ਜਿੱਤ ਹਮੇਸ਼ਾ ਹੁੰਦੀ ਹੈ, ਭਾਵੇਂ ਦੇਰੀ ਨਾਲ ਹੋਵੇ। ਦੂਜਾ, ਜਿਸ ਤਾਕਤ ਜਾਂ ਅਧਿਕਾਰ ਨੂੰ ਲੋਕਾਂ ਦੀ ਸੇਵਾ ਲਈ ਵਰਤਣਾ ਚਾਹੀਦਾ ਹੈ, ਉਸ ਨੂੰ ਆਪਣੇ ਨਿੱਜੀ ਹਿੱਤਾਂ ਲਈ ਇਸਤੇਮਾਲ ਕਰਨ ਵਾਲੇ ਦਾ ਅੰਤ ਬਹੁਤ ਭੈੜਾ ਹੁੰਦਾ ਹੈ। DSP Harcharan Singh ਨੇ ਜਿਹੜਾ ਰੋਬ ਲੋਕਾਂ ਵਿੱਚ ਡਰ ਪੈਦਾ ਕਰਨ ਲਈ ਵਰਤਿਆ, ਉਹ ਹੀ ਉਸ ਦੇ ਅੰਤ ਦਾ ਕਾਰਨ ਬਣਿਆ। ਹਰਚਰਨ ਸਿੰਘ ਵਰਗੇ ਲੋਕ ਇਹ ਭੁੱਲ ਜਾਂਦੇ ਹਨ ਕਿ ਕਾਨੂੰਨ ਕਿਸੇ ਦੀ ਨਿੱਜੀ ਜਾਗੀਰ ਨਹੀਂ, ਬਲਕਿ ਸਭ ਦੇ ਲਈ ਬਰਾਬਰ ਹੈ। ਸਿਮਰਨ ਦੀ ਕਹਾਣੀ ਸੁਣਨ ਵਾਲਿਆਂ ਨੂੰ ਇਹ ਮਹੱਤਵਪੂਰਨ ਸੰਦੇਸ਼ ਦਿੰਦੀ ਹੈ ਕਿ ਜੇਕਰ ਤੁਸੀਂ ਕਿਸੇ ਸਿਸਟਮ ਵਿੱਚ ਬਦਲਾਅ ਲਿਆਉਣਾ ਚਾਹੁੰਦੇ ਹੋ, ਤਾਂ ਤੁਹਾਨੂੰ ਉਸ ਸਿਸਟਮ ਦਾ ਹਿੱਸਾ ਬਣਨਾ ਪਵੇਗਾ। ਸਿਰਫ ਬਾਹਰੋਂ ਵਿਰੋਧ ਕਰਨ ਨਾਲ ਕੰਮ ਨਹੀਂ ਚੱਲਦਾ, ਸਗੋਂ ਸਿਮਰਨ ਵਾਂਗ ਅੰਦਰ ਆ ਕੇ, ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ, ਤਾਕਤ ਹਾਸਿਲ ਕਰਕੇ ਹੀ ਵੱਡੇ ਬਦਲਾਅ ਲਿਆਂਦੇ ਜਾ ਸਕਦੇ ਹਨ। ਡਰ ਦੇ ਮਾਹੌਲ ਵਿੱਚ ਵੀ ਸੱਚ ਲਈ ਖੜ੍ਹੇ ਹੋਣ ਦੀ ਹਿੰਮਤ ਰੱਖੋ। ਜ਼ੁਲਮ ਨੂੰ ਸਹਿਣ ਕਰਨ ਦੀ ਬਜਾਏ ਉਸ ਦੇ ਖਿਲਾਫ ਲੜੋ ਅਤੇ ਇਹ ਲੜਾਈ ਕਾਨੂੰਨੀ, ਸ਼ਾਂਤਮਈ ਅਤੇ ਇਮਾਨਦਾਰੀ ਨਾਲ ਲੜੀ ਜਾਣੀ ਚਾਹੀਦੀ ਹੈ। ਸਾਨੂੰ ਹਰਚਰਨ ਸਿੰਘ ਦੇ ਰੌਬ ਤੋਂ ਨਹੀਂ, ਸਗੋਂ ਸਿਮਰਨ ਦੀ ਹਿੰਮਤ ਅਤੇ ਮਿਹਨਤ ਤੋਂ ਪ੍ਰੇਰਨਾ ਲੈਣੀ ਚਾਹੀਦੀ ਹੈ। ਯਾਦ ਰੱਖੋ, ਇਨਸਾਫ ਦੀ ਲੜਾਈ ਵਿੱਚ ਕਦੇ ਵੀ ਹਾਰ ਨਾ ਮੰਨੋ, ਕਿਉਂਕਿ ਇੱਕ ਦਿਨ ਸੱਚ ਜ਼ਰੂਰ ਜਿੱਤਦਾ ਹੈ। ਤੁਹਾਡਾ ਭਰੋਸਾ ਅਤੇ ਸਬਰ ਹੀ ਤੁਹਾਡਾ ਸਭ ਤੋਂ ਵੱਡਾ ਹਥਿਆਰ ਹੈ ਅਤੇ ਇਸੇ ਹਥਿਆਰ ਨਾਲ ਸਿਮਰਨ ਨੇ ਇੱਕ ਜ਼ਾਲਮ DSP ਦਾ ਅੰਤ ਕੀਤਾ ਅਤੇ ਪਿੰਡ ਵਿੱਚ ਇੱਕ ਨਵੀਂ ਸਵੇਰ ਲਿਆਂਦੀ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਵੋ। ਧੰਨਵਾਦ।